PARCHAM PUNJAB NEWS ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਅੱਜ ਯੂਨਾਈਟਿਡ ਸਿੱਖ ਮਿਸ਼ਨ ਫੋਂਟਾਨਾ USA ਅਤੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਮਿਲ ਕੇ ਢਿੱਲਵਾਂ ਗੁਰਦੁਆਰਾ ਸਾਹਿਬ ਪੱਤੀ ਰਾਮੂਕੀ ਵਿਖੇ ਸੰਤ ਬਾਬਾ ਪ੍ਰਤਾਪ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਸ ਕੈਂਪ ਦਾ ਲਾਭ ਉਠਾਇਆ। ਅਰੋੜਾ ਅੱਖਾਂ ਦਾ ਹਸਪਤਾਲ ਜਲੰਧਰ ਵੱਲੋਂ ਅੱਖਾਂ ਦੇ ਮਾਹਿਰ ਡਾਕਟਰਾਂ ਨੇ ਆ ਕੇ ਮਰੀਜ਼ਾਂ ਦੀਆਂ ਅੱਖਾਂ ਦਾ ਮੁਆਇਨਾ ਕੀਤਾ। ਇਸ ਕੈਂਪ ਵਿੱਚ ਦਵਾਈਆਂ, ਰਿਹਾਇਸ਼, ਖੁਰਾਕ ਅਤੇ ਆਪਰੇਸ਼ਨ ਦੀ ਸੇਵਾ ਮੁਫਤ ਕੀਤੀ ਗਈ। ਮਰੀਜ਼ਾਂ ਨੂੰ ਕੈਂਪ ਦੀ ਥਾਂ ਤੋਂ ਲਿਜਾਣ ਤੇ ਵਾਪਸੀ ਦਾ ਪ੍ਰਬੰਧ ਟਰੱਸਟ ਵੱਲੋਂ ਹੀ ਕੀਤਾ ਗਿਆ। ਇਸ ਤੋਂ ਇਲਾਵਾ ਨਜ਼ਰ ਦੀਆਂ ਐਨਕਾਂ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਗਈਆਂ ਅਤੇ ਹਰ ਇੱਕ ਤਰ੍ਹਾਂ ਦੀ ਸੁੱਖ ਸੁਵਿਧਾ ਦਾ ਧਿਆਨ ਰੱਖਿਆ ਗਿਆ। ਸਿਰਫ ਇੰਨਾ ਹੀ ਨਹੀਂ, ਇਸ ਕੈਂਪ ਵਿੱਚ ਜਿੱਥੇ NRI ਵੀਰਾਂ ਨੇ ਆਪਣਾ ਵਡਮੁੱਲਾ ਯੋਗਦਾਨ ਪਾਇਆ, ਉੱਥੇ ਹੀ ਢਿੱਲਵਾਂ ਦੀਆਂ ਸੰਗਤਾਂ ਵੱਲੋਂ ਵੀ ਇਸ ਕੈਂਪ ਨੂੰ ਆਰਗੇਨਾਈਜ਼ ਕਰਨ ਲਈ ਖਾਸ ਪ੍ਰਬੰਧ ਕੀਤੇ ਗਏ। ਆਈਆਂ ਹੋਈਆਂ ਸੰਗਤਾਂ ਲਈ ਚਾਹ ਪਕੌੜੇ ਅਤੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਾਲ ਯੂਨਾਈਟਿਡ ਸਿੱਖ ਮਿਸ਼ਨ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਸੰਤ ਬਾਬਾ ਪ੍ਰਤਾਪ ਸਿੰਘ ਦੀ ਯਾਦ ਦੇ ਵਿੱਚ ਤਕਰੀਬਨ 10 ਕੁ ਸਾਲ ਹੋ ਚੁੱਕੇ ਹਨ ਇਸ ਅੱਖਾਂ ਦੇ ਕੈਂਪ ਲੱਗਦਾ ਹੈ, ਜਿਸ ਦੇ ਵਿੱਚ ਦੂਰ ਦੁਰਾਡੇ ਤੋਂ ਲੋਕ ਜਿਸ ਤਰ੍ਹਾਂ ਵੀ, ਚਾਹੇ ਉਹ ਆਪਰੇਸ਼ਨ ਹੋਵੇ, ਚਾਹੇ ਐਨਕਾਂ ਦੇ ਬਾਬਤ ਅੱਖਾਂ ਦਾ ਇੱਥੇ ਚੈੱਕਅਪ ਡਾਕਟਰ ਜਲੰਧਰ ਤੋਂ ਸਪੈਸ਼ਲ ਟੀਮ ਆਣ ਕੇ ਕਰਦੀ ਹੈ। ਤੇ ਸਾਡੇ ਤੇ ਯੂਨਾਈਟਿਡ ਸਿੱਖ ਮਿਸ਼ਨ ਦੇ ਜਿਹੜੇ ਪ੍ਰਧਾਨ ਸਾਹਿਬ ਹਨ, ਉਹ ਵੀ ਚੇਅਰਮੈਨ ਸਾਹਿਬ, ਉਹ ਵੀ ਇੱਥੇ ਆਏ ਹਨ। ਤੇ ਬਾਕੀ ਜਿਹੜੀ ਸਾਰੀ ਡਿਟੇਲ ਜੋ ਕਿ ਉਹ ਇੱਥੇ ਆਣ ਕੇ ਸਾਰਾ ਜਿਹੜਾ ਪ੍ਰੋਪਰਲੀ ਜਿਹੜਾ ਇਹ ਕਾਰਜ ਸੇਵਾ ਕਰਦੇ ਹਨ ਬਹੁਤ ਲੰਮੇ ਸਮੇਂ ਤੋਂ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਆ ਕਿ ਉਹ ਸਾਡੇ ਇੱਥੇ ਕੈਂਪ ਦੇ ਵਿੱਚ ਪਹੁੰਚੇ ਹਨ ਤੇ ਬਾਕੀ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਨ।
ਹਾਂਜੀ, ਸਤਿਕਾਰਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢਿੱਲਵਾਂ ਵਿੱਚ ਅੱਖਾਂ ਦਾ ਮੁਫਤ ਕੈਂਪ ਜਿਹੜਾ ਯੂਨਾਈਟਿਡ ਸਿੱਖ ਮਿਸ਼ਨ USA ਦੇ ਸਹਿਯੋਗ ਦੇ ਨਾਲ ਲਾਇਆ ਜਾ ਰਿਹਾ ਹੈ। ਸਾਡੇ ਪ੍ਰਧਾਨ ਜੀ ਰਿਸ਼ਪਾਲ ਸਿੰਘ ਢੀਂਡਸਾ ਜੀ ਇੱਥੇ ਹਾਜ਼ਰ ਹੋਏ ਹਨ, ਜਿਨ੍ਹਾਂ ਦੀ ਦੇਖ ਰੇਖ ਦੇ ਹੇਠ ਪੰਜਾਬ ਦੇ ਵਿੱਚ ਕੋਈ ਲਗਭਗ 65 ਤੋਂ 70 ਕੈਂਪ ਜਿਹੜੇ ਹਰ ਸਾਲ ਲਾਏ ਜਾਂਦੇ ਹਨ। ਢਿੱਲਵਾਂ ਜਿਹੜਾ ਹੈ, ਇਹ ਸਾਡਾ ਇੱਕ ਪੁਰਾਣਾ ਕੇਂਦਰ ਹੈ, ਜਿੱਥੇ ਕਿ 12-14 ਸਾਲ ਤੋਂ ਇਹ ਕੈਂਪ ਜਿਹੜਾ ਅੱਖਾਂ ਦਾ ਲੱਗ ਰਿਹਾ ਹੈ। ਸਰਦਾਰ ਨਰਿੰਦਰ ਸਿੰਘ ਜੀ ਢਿੱਲੋਂ, ਬੀਬੀ ਗੁਰਵਿੰਦਰ ਕੌਰ ਜੀ, ਅੱਜ ਭਾਜੀ ਹਰਜਿੰਦਰ ਸਿੰਘ ਜੀ, ਇਹ ਸਾਰੇ ਇੱਥੇ ਹਾਜ਼ਰ ਹੋਏ ਹਨ। ਤੇ ਜਦੋਂ ਉਹਨਾਂ ਨੇ ਆਪ ਹੱਥੀਂ ਸੇਵਾ ਕੀਤੀ ਤਾਂ ਉਹ ਕਹਿੰਦੇ ਕਿ ਇਹ ਬਹੁਤ ਵਧੀਆ ਪਰਉਪਕਾਰ ਦਾ ਕੰਮ ਹੈ, ਤੇ ਉਹਨਾਂ ਨੇ ਉਪਰਾਲਾ ਹਰ ਸਾਲ ਕਰਨ ਦਾ ਫਿਰ ਇੱਕ ਜਿਹੜਾ ਯਤਨ ਉਹ ਕੀਤਾ ਹੈ। ਸੋ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੋਰ ਵੀ ਸੇਵਾ ਕਰਨ ਦਾ ਬਲ ਬਖਸ਼ੇ। ਇੱਥੇ ਜੋ ਵੀ ਸੰਗਤਾਂ ਆਉਂਦੀਆਂ ਹਨ, ਜੋ ਵੀ ਪੇਸ਼ੈਂਟ ਆਉਂਦੇ ਹਨ, ਸਾਰੇ ਠੀਕ ਠਾਕ ਹੋ ਕੇ ਜਾਂਦੇ ਹਨ, ਜਿਹਦੇ ਕਰਕੇ ਇਹ ਕੈਂਪ ਜਿਹੜਾ ਹੈ ਸਦਾ ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਜਾਂਦਾ ਹੈ। ਤੇ ਜੋ ਵੀ ਸੇਵਾਦਾਰ ਇੱਥੇ ਇਹ ਕੰਮ ਕਰਦੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹ ਪਿੱਛੋਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਬੜੀ ਬਾਖੂਬੀਅਤ ਨਿਭਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਬਹੁਤ ਹੀ ਵਡਭਾਗਾ ਦਿਨ ਹੈ ਜੋ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ NRI ਵੀਰ ਹਰ ਸਾਲ ਦੀ ਤਰ੍ਹਾਂ ਉਹ ਗੁਰਦੁਆਰਾ ਪੱਤੀ ਰਾਮੂ ਕੀ ਸੰਤ ਪ੍ਰਤਾਪ ਸਿੰਘ ਦੀ ਸ਼ੋਭ ਪ੍ਰਾਪਤ ਗੁਰਦੁਆਰਾ ਸਾਹਿਬ ਵਿੱਚ NRI ਵੀਰਾਂ ਦੇ ਸਹਿਯੋਗ ਨਾਲ ਸਾਲਾਨਾ ਅੱਖਾਂ ਦਾ ਫ੍ਰੀ ਕੈਂਪ ਜੋ NRI ਲਾਉਂਦੇ ਹਨ। ਮੈਂ ਬਹੁਤ ਹੀ ਆਪਣੇ ਆਪ ਨੂੰ ਵਡਭਾਗੀ ਸਮਝਦਾ ਹਾਂ ਕਿ ਜਿਹੜੇ ਮੇਰੇ ਨਗਰ ਢਿੱਲਵਾਂ ਦੇ NRI ਵੀਰ ਜੋ ਆਪਣੀਆਂ ਜੜ੍ਹਾਂ ਦੇ ਨਾਲ ਪੰਜਾਬ ਦੇ ਨਾਲ, ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹਨਾਂ ਨਾਲ ਜੁੜੇ ਹਨ, ਸੰਪਰਕ 'ਚ ਹਨ, ਉਹ ਹਰ ਤਰ੍ਹਾਂ ਦੀ ਮਾਤਾ ਭੈਣਾਂ ਦੀਆਂ ਅੱਖਾਂ ਦੇ ਲੈਂਜ ਪਾਉਂਦੇ ਹਨ ਆਪਣੇ ਕੋਲੋਂ। ਬਹੁਤ ਹੀ ਵੱਡਾ ਆਰਥਿਕ ਹਾਲਤ ਕਮਜ਼ੋਰ ਹੁੰਦੀ ਹੈ ਹਰ ਇੱਕ ਭੈਣਾਂ ਭਰਾਵਾਂ ਦੀ, ਉਹ ਜੋ ਆਪਣਾ ਆਪਰੇਸ਼ਨ ਨਹੀਂ ਕਰਾ ਸਕਦੇ, ਉਹ ਮੇਰੇ NRI ਵੀਰ ਹਰ ਸਾਲ ਦੀ ਤਰ੍ਹਾਂ ਉਹ ਉਹਨਾਂ ਦੀ ਮਦਦ ਕਰਦੇ ਹਨ। ਮੈਂ ਖਾਸ ਕਰਕੇ ਕਹਿ ਰਿਹਾ ਸੀ ਕਿ ਪਰਚਮ ਨਿਊਜ਼ ਵਾਲਾ ਵੀਰ ਜੋ ਸਾਡਾ ਦੇਸ਼ ਵਿਦੇਸ਼ ਵਿੱਚ ਸਾਡੀ ਆਵਾਜ਼ ਪਹੁੰਚਾਉਂਦਾ ਹੈ, ਜਦੋਂ ਵੀ ਕਿਤੇ ਕੋਈ ਗੱਲ ਹੋਵੇ ਤਾਂ ਬਹੁਤ ਹੀ ਉਹ ਮਿੱਠ ਬੋਲੜਾ ਸੁਭਾਅ ਹੈ ਉਸਕਾ ਵੀਰ ਦਾ, ਉਹਦਾ ਵਿਸ਼ੇਸ਼ ਧੰਨਵਾਦ ਕਰਦਾ ਹਾਂ। ਮੈਂ ਇੱਕ ਵਾਰੀ ਫੇਰ NRI ਵੀਰ ਜੋ ਕਿ ਬਹੁਤ ਹੀ ਆਪਣੇ ਗੁਰੂਆਂ ਪੀਰਾਂ ਦੀ ਧਰਤੀ 'ਤੇ ਆ ਕੇ ਆਪਣਾ ਜੜ੍ਹਾਂ ਦੇ ਨਾਲ ਪੰਜਾਬ ਨਾਲ ਲੱਗੇ ਹਨ ਔਰ ਆਰਥਿਕ ਪੱਖੋਂ ਬਹੁਤ ਹੀ ਕਮਜ਼ੋਰ ਲੋਕਾਂ ਦੀ ਮਦਦ ਕਰਦੇ ਹਨ ਅਤੇ ਉਹਨਾਂ ਦਾ ਹਾਰਦਿਕ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ।